ਕਰਦੇ ਆ ਵਲੋਗ ਦੀ ਸਟਾਰਟਿੰਗ। ਤੇ ਵਲੋਗ ਹੋ ਗਿਆ ਸੀ ਅੱਜ ਲੇਟ ਕਿਉਂਕਿ ਡੈਡੀ ਬਿਮਾਰ ਆ। ਆਪਾਂ ਵਿਖਾਉਣੇ ਆ ਤੁਹਾਨੂੰ ਕਬੂਤਰ। ਹੁਣ ਆਥਣ ਦਾ ਵੇਲਾ ਤੇ ਦਾਣਾ ਪਾਣੀ ਤਾਂ ਆਪਾਂ ਪਾ ਹੀ ਪਾ ਹੀ ਦਿੱਤਾ ਸੀਗਾ। ਆਪਣੇ ਕਬੂਤਰ ਆ ਤੇ ਦਾਣੇ ਵਿਣੇ ਆ, ਖਾ ਲਏ ਇਹਨਾਂ ਨੇ ਦਾਣੇ ਦਾ ਖਾ ਲਏ ਤੇ ਕੱਢ ਦਿੱਤੇ। ਉਹ ਆਪਣਾ ਨਿੱਕਾ ਬੱਚਾ ਬੈਠਾ ਆ ਵੇ, ਕਬੂਤਰ ਕੁੜਕੀ ਜਾਂਦੇ ਨੇ ਵੀ ਦਾਣਾ ਪਾਣੀ ਖਾ ਲਿਆ। ਚੜੇ ਬੈਠੇ ਆ ਵੇ, ਖਾਲੀ ਕਰਤੀ ਦਾਣਾ ਦੀ ਟਰੇ ਦਾ। ਆ ਵੇ ਕਬੂਤਰ, ਉਹਨੇ ਤਾਂ ਬੱਚੇ ਕੱਢ ਲਏ। ਉਹ ਬੈਠੀ ਉਹ ਆਂਡਿਆਂ ਉੱਤੇ ਬੈਠੀ ਸੀਗੀ ਤੇ ਇਹਨਾਂ ਨੇ ਵੀ ਦਾਣਾ ਪਾਣੀ ਖਾ ਹੀ ਲਿਆ ਹੋਣਾ ਹੁਣ ਤਾਂ, ਵਾਹਵਾ ਟਾਈਮ ਹੋ ਗਿਆ। ਇਹਨਾਂ ਨੇ ਵੀ ਕੱਢ ਦਿੱਤੇ, ਇਹਨਾਂ ਨੇ ਵੀ ਦਾਣਾ ਪਾਣੀ ਖਾ ਹੀ ਲਿਆ ਹੁਣ। ਉੱਤੇ ਜਿਹੜੇ ਬੈਠਾ ਥੱਲੇ ਟਰੇ ਕਰਤੀ ਖਾਲੀ ਤੇ ਆਪਾਂ ਕੱਢਦੇ ਹਾਂ ਟਰੇ ਆ ਵੀ ਆਪਾਂ ਖੋਲਣ ਲੱਗੇ ਆ। ਇਹਨਾਂ ਨੇ ਵੀ ਦਾਣਾ ਪਾਣੀ ਖਾ ਹੀ ਲਿਆ। ਇੱਧਰ ਵੇਖੋ, ਦਾਣਾ ਪਾਣੀ ਖਾ ਲਿਆ। ਇੱਕ ਆ ਬੈਠਾ ਨੇਰੇ 'ਚ। ਬਸ ਦਾਣਾ ਪਾਣੀ ਵੀ ਆਪਾਂ ਦਾਣਾ ਪਾਣੀ ਪਾਤਾ ਸੀਗਾ। ਆ ਬੈਠੇ ਬੱਚੇ ਤੇ ਉਹ ਬੈਠੇ ਬੱਚੇ ਤੇ ਆ ਦਾਣਾ ਪਾਣੀ ਤੇ ਖਾ ਹੀ ਲਿਆ ਇਹਨਾਂ ਨੇ। ਕੱਢ ਦਿੰਨੇ ਹੁਣ ਆਪਾਂ। ਹੁਣ ਆਪਾਂ ਇੱਧਰ ਦਾਣਾ ਪਾਣੀ ਕੱਢਦੇ ਹਾਂ। ਪਾਣੀ ਤਾਂ ਕੀ ਕੱਢਣਾ, ਦਾਣੇ ਕੱਢਦੇ ਹਾਂ ਕਿਰਾ। ਇੱਧਰ ਵੇਖੋ, ਆ ਬੈਠੇ ਖਾ ਪੀ ਕੇ। ਆ ਕੱਢਦੇ ਆਪਾਂ ਦਾਣੇ ਹੁਣ।
ਸਤਿ ਸ਼੍ਰੀ ਅਕਾਲ ਜੀ। ਜੋਤ ਨੇ ਕਰਤਾ ਸੀ ਵਲੌਗ ਸਟਾਰਟ, ਮੈਨੂੰ ਤਾਂ ਵੀ ਨਹੀਂ ਪਤਾ ਵੀ ਕਿਹੋ ਜਿਹਾ ਕੀਤਾ ਕਿਹੋ ਜਿਹਾ ਨਹੀਂ। ਚਲੋ ਤੈਨੂੰ ਤੁਹਾਨੂੰ ਕੁਛ ਕਬੂਤਰਾਂ ਦਾ ਕਰਾ ਦਿੰਨੇ ਆਪਾਂ ਸ਼ੌਂਕ। ਤੇ ਲਓ ਜੀ, ਮਿੱਟੀ ਪਾਈ ਨਾ ਬਹੁਤ, ਆਹ ਰੇਤਾ ਪਾਈ ਨਾ ਬਹੁਤ ਆਸਰਾ ਹੋ ਗਿਆ। ਤੇ ਆਹ ਬਰੜੇ ਦਾ ਭਰਾ ਚਿੱਟੀਆਂ ਦਾ ਆਹ ਬੈਠਾ ਜਿਹੜਾ ਸਾਹਮਣੇ, ਤੁਹਾਨੂੰ ਫੜ ਕੇ ਵੀ ਸ਼ੌਂਕ ਕਰਾ ਦਿੰਨੇ ਇਹਨੂੰ। ਆਹ ਬੈਠੇ ਉੱਤੇ ਆਹਾ ਕਬੂਤਰ ਤੇ ਆ ਦੋਵੇਂ ਭਰਾ। ਜੋਤੇ ਉਰੇ ਆਈ, ਤੁਹਾਨੂੰ ਕਰਾ ਦਿੰਨੇ ਸ਼ੌਂਕ, ਫੜ ਕੇ ਕਰਾ ਦਿੰਨੇ। ਆਪਣੇ ਕੋਲੇ ਆ ਤਿੰਨ ਭਰਾ, ਇਹ ਤਿੰਨ ਭਰਾ ਤੇ ਹੁਣ ਹਜੇ ਤੀਕਰ ਇਹ ਆਪਣਾ ਕੀ ਨਾਂ ਲੈਂਦੇ ਆ, ਇਹਨਾਂ ਨੇ ਖੰਭ ਤੜਾ ਲਏ ਸੀ ਦੋਵਾਂ ਨੇ। ਇਹ ਹੁਣ ਦਿਨ ਲੱਗਣ ਤਾਂ ਇਹਨਾਂ ਨੂੰ ਕੱਢਾਂਗੇ ਬਾਹਰ। ਵੇਖ ਲਓ, ਦੂਜੇ ਤੇ ਰੋਕ ਲਈ ਵੀਡੀਓ, ਦੂਜਾ ਵੀ ਵਿਖਾ ਦੀ। ਆ ਵੀ ਇਹਦਾ ਭਰਾ, ਇਹਦੇ ਲੌਂਸ ਜੀ ਉਹਨਾਂ ਨੂੰ ਕਰੀ ਆ ਵੀ ਐਂ ਜੀ ਇਹਦੇ। ਆਪਾਂ ਨੂੰ ਇਹਨਾਂ ਦਾ ਐ ਨਹੀਂ ਪਤਾ ਵੀ ਕਿਹੜੀ ਨਸਲ ਆ ਜਾਂ ਕੀ ਕੁਛ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਖੰਭ ਬਾਰਾਂ ਹੀ ਆ। ਅੱਜ ਕਾਲੀ ਜੀ ਲੌਂਸ ਆ। ਤੇ ਆਹ ਤਿੰਨ ਬੱਚੇ ਆ ਇਹ ਆਪਣੇ ਕੋਲੇ। ਦੂਜਾ ਵਧੀਆ ਉੱਡਦਾ ਸੀ, ਉਹਦੇ ਭਰਾਂ ਪੈ ਗਈਆਂ ਸੀ, ਉਹ ਡਿੱਗ ਪਿਆ ਸੀਗਾ।
ਕਰਦੇ ਬੰਦ। ਚੱਕੀ ਆਉਂਦਾ ਜਾਲ ਬਾਹਰ ਪਿਆ ਸੀਗਾ ਤੇ ਆਪਣੇ ਨਾ ਇੱਥੇ ਆਹ ਕਬੂਤਰੀ ਜਿਹੜੀ ਬੈਠੀ ਆ ਡੱਬੀ ਆਪਣੀ ਆਹ, ਇਹਨੇ ਆਂਡਾ ਪਤਾ ਨਹੀਂ ਦੂਜਾ ਲਾ ਲਿਆ ਕਿ ਨਹੀਂ, ਇਹਦੇ ਆਂਡੇ ਬਦਲਨੇ ਆ। ਇਹ ਇੱਕ ਹੀ ਆ, ਇਹਨੇ ਇੱਕ ਆਂਡਾ ਹੀ ਲਾਇਆ ਤੇ ਇਹਦੇ ਆਂਡੇ ਬਦਲਨੇ ਆ। ਕਾਰਨ ਇਹ ਹੈ ਬਈ ਇਹਨਾਂ ਜਿਹੜੇ ਕਬੂਤਰ ਨੇ ਇਹਦੇ ਪੱਠੇ ਬਹੁਤ ਚੰਗੇ ਉੱਡੇ ਆ, ਜਿਹਦੇ ਨਾਲ ਉੱਡੇ ਆ ਉਹਦਾ ਬਾਈ ਜੀ ਰਹਿ ਗਿਆ, ਉਹਦਾ ਪੱਠਾ ਰਹਿ ਗਏ ਦੋ, ਇੱਕ ਫੇਰ ਬਹਿਰੀ ਲੈ ਗਈ, ਰੱਤਾ ਸੀ ਜਿਹੜਾ ਆਪਣਾ ਉਹ ਵੀ ਬਹਿਰੀ ਲੈ ਗਈ। ਤੇ ਉਹਦੇ ਆਂਡੇ ਵੇਖ ਕੇ ਆ ਵਾਲੇ ਦੋਵੇਂ ਵੇਖ ਕੇ ਆ ਭਾਜੀ, ਮੇਰੇ ਲਈ ਸ਼ਾਇਦ ਇੱਕ ਹੀ ਲੱਗਿਆ। ਤੇ ਉਹ ਸ਼ਾਹ ਅੱਖਾ ਬੱਚਾ ਆ ਵੀ ਬੱਚੇ ਬਹੁਤ ਚੰਗੇ ਉੱਡਦੇ ਆ। ਤੇ ਆਹ ਦੁੰਬ ਚੀਰ ਆ ਗਏ, ਦੁੰਬ ਚੀਰ ਦੇ ਆ ਗਏ, ਉਹ ਸ਼ਾਹ ਅੱਖੀ ਕਬੂਤਰੀ ਦੇ।
ਲਾਲ ਹੋ ਗਈ ਡੈਡੀ, ਲਾਲ।
ਹਾਂ ਬਸ ਕੋਈ ਨਹੀਂ, ਫਿਰ ਬਦਲਦੇ ਆ।
ਮਾਰਕਿੰਗ ਕਰਦੇ ਆ।
ਤੇ ਆਹ ਆਂਡੇ ਸਿੱਟ ਕੇ ਆ ਜਿਹੜੇ ਆ ਪਏ ਆ ਬਾਹਰ, ਆਹ ਜਿਹੜੇ ਖਰਾਬ ਆਂਡੇ ਪਏ ਆ ਸਿੱਟ ਕੇ ਆ ਇਹਨੂੰ, ਆਈਂ ਲੈ ਜਾ।
ਕਿਹੜੇ? ਕਰ ਦੇ।
ਤੇ ਉਹ ਬੱਚੇ ਉਹ ਬੱਚਿਆਂ ਦਾ ਪਤਾ ਨਹੀਂ ਬਈ ਉੱਡਣਗੇ ਜਾਂ ਨਾ ਉੱਡਣਗੇ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ। ਤੇ ਆਹ ਆਪਣੇ ਰੱਤੇ ਕਬੂਤਰ ਦੇ ਰੱਤੀ ਕਬੂਤਰੀ ਦੇ ਆ ਗਏ ਦੋਵੇਂ ਬੱਚੇ। ਹੁਣ ਵਾਹਿਗੁਰੂ ਪਰਮਾਤਮਾ ਕਰੇ ਧੁੱਪਾਂ ਲੱਗਣ ਲੱਗ ਪੈਣ ਤੇ ਜਾਂਦੀਆਂ ਤਾਂ ਬਹਿਰੀ ਲੈ ਜੇ, ਜਿਹੜੇ ਪਹਿਲਾਂ ਨਹੀਂ ਉੱਡੇ ਉਹ ਸਾਰੇ ਕੱਢ ਲੈਣੇ ਆ, ਜਿਹੜੇ ਉੱਡਣਗੇ ਪਤਾ ਲੱਗੂਗਾ।
ਇਹਦੇ ਵਿੱਚ ਨਹੀਂ ਮਾਰਕਿੰਗ ਕਰਤੀ ਰੱਖਦੇ ਆ ਇਹਦੇ।
ਰੱਖਦੇ ਫਿਰ ਉਹ ਦੋਵੇਂ ਆਂਡੇ ਚੱਕਦੇ ਉਹ। ਤੇ ਹੁਣ ਵੇਖਾਂਗੇ ਵੀ ਜਿਹੜੇ ਉੱਡੇ ਉੱਡੇ, ਜਿਹੜੇ ਨਾ ਉੱਡੇ ਬਸ ਠੀਕ ਆ।
ਇੱਕ ਤਾਂ ਰੱਖਦੇ ਆ ਜਦੋਂ ਉਹਨੇ ਦੂਜਾ ਲਾ ਆ ਮਾਰਕਿੰਗ।
ਤੇ ਦੇਖਦੇ ਆ ਫਿਰ ਕੀ ਬਣਦਾ। ਤੇ ਚਲੋ ਠੀਕ ਆ ਜੀ, ਆਪਾਂ ਵਲੌਗ ਦੀ ਸਮਾਪਤੀ ਕਰਨ ਲੱਗੇ ਆ, ਕਿਉਂਕਿ ਬਾਈ ਜੀ ਇੱਕ ਤਾਂ ਮੇਰੀ ਜਾੜ ਦੀ ਬਹੁਤ ਪ੍ਰੋਬਲਮ ਹੋਈ ਪਈ ਸੀ ਅੱਜ, ਤੇ ਇੱਕ ਬੁਖਾਰ ਹੋ ਗਿਆ ਸੀਗਾ। ਚਲੋ ਠੀਕ ਆ ਜੀ ਬਾਈ ਜੀ, ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਭੁੱਲ ਚੁੱਕ ਦੀ ਖਿਮਾ ਬਾਈ ਜੀ, ਵਲੌਗ ਜੀ ਜੇਬ 'ਚ ਟੇਢਾ ਵੇਢਾ ਬਣਿਆ ਆ ਮੇਰਾ ਭਰਾ ਹਨਾ, ਤੇ ਕਬੂਲ ਕਰਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ।